Amritsar ਵਿੱਚ ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਵੱਲੋਂ ਬੰਦੀ ਛੋੜ ਦਿਵਸ ਦੇ ਪਵਿੱਤਰ ਦਿਹਾੜੇ ਮੌਕੇ ਗੁਰਦੁਆਰਾ ਕੌਲਸਰ ਸਾਹਿਬ ਵਿਖੇ ਵਿਸ਼ਾਲ ਗੁਰਮਤਿ ਸਮਾਗਮ ਆਯੋਜਿਤ ਕੀਤਾ। ਇਸ ਸਮਾਗਮ ਦੌਰਾਨ BhaiAmndeepSingh ਨੇ GurbaniKirtan ਰਾਹੀਂ ਸੰਗਤਾਂ ਨੂੰ ਗੁਰੂ ਦੇ ਚਰਨਾਂ ਨਾਲ ਜੋੜਿਆ ਅਤੇ ਰੂਹਾਨੀ ਰੰਗ ਭਰ ਦਿੱਤੇ। ਉਹਨਾਂ ਨੇ ਸੰਦੇਸ਼ ਦਿੱਤਾ ਕਿ ਬੰਦੀ ਛੋੜ ਦਿਵਸ ਸਿਰਫ ਖੁਸ਼ੀ ਦਾ ਨਹੀਂ, ਸਗੋਂ ਆਤਮਿਕ ਜਾਗਰੂਕਤਾ ਦਾ ਦਿਨ ਹੈ। ਸੰਗਤਾਂ ਨੂੰ ਅਪੀਲ ਕੀਤੀ ਗਈ ਕਿ ਅੰਮ੍ਰਿਤ ਵੇਲੇ ਜਾਪ ਸ਼ੁਰੂ ਕਰਨ ਅਤੇ ਘਿਓ ਦੇ ਦੀਵੇ ਜਗਾਉਣ ਅਤੇ ਗੁਰੂ ਸਾਹਿਬ ਦੇ ਉਪਦੇਸ਼ਾਂ ਤੇ ਅਮਲ ਕਰਦੇ ਹੋਏ ਆਪਣੇ ਅੰਦਰ ਦੀਆਂ ਬੁਰਾਈਆਂ ਦੂਰ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਜੀ, ਧੰਨ ਬਾਬਾ ਦੀਪ ਸਿੰਘ ਜੀ। ਸਭ ਤੋਂ ਪਹਿਲੇ ਦਾਸ ਭਾਈ ਅਮਨਦੀਪ ਸਿੰਘ ਵੱਲੋਂ ਸਾਰੀਆਂ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਬੰਦੀ ਛੋੜ ਦਿਵਸ ਦੀਆਂ, Diwali ਦੀਆਂ ਬੇਅੰਤ ਬੇਅੰਤ ਵਧਾਈਆਂ ਔਰ ਗੁਰੂ ਰਾਮਦਾਸ ਕਿਰਪਾ ਕਰਨ, ਬਖਸ਼ਿਸ਼ ਕਰਨ। ਜਿਵੇਂ ਦੁਸਹਿਰੇ ਤੋਂ ਕੁਝ ਦਿਨਾਂ ਦੇ ਬਾਅਦ, ਤਕਰੀਬਨ 20 ਦਿਨਾਂ ਦੇ ਬਾਅਦ ਇਹ Diwali ਦਾ ਤਿਉਹਾਰ ਆਉਂਦਾ ਹੈ। ਸਤਿਗੁਰੂ ਕਿਰਪਾ ਕਰਨ, ਸਾਡੇ ਵੀ ਸਾਰਿਆਂ ਦੇ ਅੰਦਰ ਜਿਹੜੇ ਰਾਵਣ ਪਲ ਰਹੇ ਨੇ, ਪਲੇ ਹੋਏ ਨੇ, ਨਫ਼ਰਤ ਦੇ, ਵੈਰ ਵਿਰੋਧ ਦੇ, ਈਰਖਾ ਦੇ, ਦੂਜਿਆਂ ਨੂੰ ਨੀਵਾਂ ਵਿਖਾਉਣ ਦੇ, ਮੈਂ ਮੇਰੀ ਦੇ, ਹੋਰ ਵੀ ਕਈ ਤਰ੍ਹਾਂ ਦੇ ਜੋ ਰਾਵਣ ਸਾਡੇ ਅੰਦਰ ਪੈਦਾ ਹੋਏ ਨੇ, ਗੁਰੂ ਰਾਮਦਾਸ ਕਿਰਪਾ ਦਾ ਖਾਤਾ ਖੋਲ੍ਹਣ, ਸਾਡੇ ਅੰਦਰੋਂ ਵੀ ਇਹ ਗਿਆਨ ਦੀ ਰੋਸ਼ਨੀ ਦੇ ਨਾਲ ਰਾਵਣਾਂ ਦਾ ਖਾਤਮਾ ਕਰਨ ਔਰ ਸਾਡੇ ਅੰਦਰ ਪੱਕੇ ਤੌਰ ਦੇ ਉੱਤੇ ਸ਼ਬਦ ਦਾ ਪ੍ਰਕਾਸ਼ ਹੋਵੇ। ਸਾਰੀਆਂ ਸੰਗਤਾਂ ਨੂੰ ਬੇਅੰਤ ਬੇਅੰਤ ਵਧਾਈਆਂ। ਔਰ ਅੱਜ ਬੀਬੀ ਕੌਲਾਂ ਜੀ ਕੌਲਸਰ ਸਾਹਿਬ ਵਿਖੇ ਜੋ ਮਹੀਨਾਵਾਰੀ ਸ਼ੁਕਰਾਨਾ ਸਮਾਗਮ ਹੋ ਰਿਹਾ ਔਰ ਇਹ ਸਮਾਗਮ ਵੀ ਬੰਦੀ ਛੋੜ ਦਿਵਸ Diwali ਦੇ ਦਿਨ ਨੂੰ ਸਮਰਪਿਤ ਕਰਕੇ ਹੋ ਰਿਹਾ ਹੈ। ਤੇ ਮੇਰੀ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਤੁਸੀਂ ਸਾਰਿਆਂ ਨੇ ਇਹ Diwali ਦਾ ਤਿਉਹਾਰ ਪੂਰੀ ਖੁਸ਼ੀ ਦੇ ਨਾਲ, ਉਤਸ਼ਾਹ ਦੇ ਨਾਲ ਮਨਾਉਣਾ ਔਰ ਕੋਸ਼ਿਸ਼ ਕਰਿਓ, ਕਿਉਂਕਿ ਹਰ ਇੱਕ ਦਾ Diwali ਮਨਾਉਣ ਦਾ, ਖੁਸ਼ੀ ਮਨਾਉਣ ਦਾ ਢੰਗ ਆਪਣਾ ਆਪਣਾ। ਮੈਂ ਇਹ ਨਹੀਂ ਕਹਿੰਦਾ ਪਟਾਕੇ ਨਾ ਚਲਾਓ, ਚਲਾਓ, ਪਰ ਪ੍ਰਦੂਸ਼ਣ ਰਹਿਤ ਪਟਾਕੇ ਚਲਾਇਓ ਔਰ ਕੋਸ਼ਿਸ਼ ਕਰੀਏ ਆਪਣੇ ਵਾਤਾਵਰਣ ਦੀ ਵੀ ਨਾਲ ਨਾਲ ਸੇਵਾ ਔਰ ਸੰਭਾਲ ਕਰੀਏ।
ਸਿੰਘ ਸਾਹਿਬ, ਇਸ ਮੌਕੇ ਜਿਹੜੇ ਘਿਓ ਦੇ ਦੀਵੇ ਸੰਗਤਾਂ ਬਾਲਦੀਆਂ ਨੇ ਅਤੇ ਹੋਰ ਕਿਵੇਂ ਬੰਦੀ ਛੋੜ ਦਿਵਸ ਮਨਾਉਣ ਸੰਗਤਾਂ ਕਿਵੇਂ?
ਮੈਂ ਜਿਵੇਂ ਪਹਿਲੇ ਆਪ ਜੀਆਂ ਨੂੰ ਕਿਹਾ ਕਿ ਕੋਸ਼ਿਸ਼ ਕਰੀਏ ਕਿ ਅਸੀਂ ਪ੍ਰਦੂਸ਼ਣ ਰਹਿਤ ਪਟਾਕੇ ਚਲਾਈਏ, ਦੇਸੀ ਘਿਓ ਦੇ ਦੀਵੇ ਬਾਲੋ, ਭਾਵੇਂ ਲਾਈਟਿੰਗ ਕਰੋ, ਹਰ ਇੱਕ ਦਾ ਆਪਣਾ ਆਪਣਾ ਜੋ Diwali ਮਨਾਉਣ ਦਾ ਢੰਗ ਹੈ। ਤੇ ਮੈਂ ਇੱਕ ਬੇਨਤੀ ਹੋਰ ਕਰਾਂਗਾ, ਜਿੰਨਾ ਹੋ ਸਕੇ ਇਸ Diwali ਦੇ ਸਬੰਧ ਦੇ ਵਿੱਚ ਤੁਸੀਂ ਜਪ ਤਪ ਦਾ ਪਹਿਰਾ ਵਧਾ ਸਕੋ, ਬੰਦਗੀ ਦਾ, ਨਾਮ ਦਾ, ਸਿਮਰਨ ਦਾ, ਅੰਮ੍ਰਿਤ ਵੇਲਾ ਸਾਂਭ ਸਕੋ, ਉਹ ਜ਼ਰੂਰ ਸਾਂਭੋ, ਕਿਉਂਕਿ ਮੇਨ ਇਸੇ ਸ਼ਬਦ ਨੇ ਸਾਡੇ ਅੰਦਰ ਗਿਆਨ ਦੀ ਰੋਸ਼ਨੀ ਪੈਦਾ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Bureau report, Parkh TV, Amritsar.